ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸਾਧ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਡੇਰਾ ਸਾਹਿਬ ਧੌਲੀ ਧਾਰ ਬਾਬਾ ਵਡਭਾਗ ਸਿੰਘ ਜੀ, ਜਿੱਥੇ ਵੀਰ ਨਾਹਰ ਸਿੰਘ ਜੀ ਨੇ ਦਾ ਧੂਣਾ ਸਾਹਿਬ, ਬਾਬਾ ਜੀ ਦਾ, ਵੀਰ ਨਾਹਰ ਸਿੰਘ ਜੀ ਦਾ ਧੂਣਾ ਸਾਹਿਬ, ਬਾਬਾ ਵਡਭਾਗ ਸਿੰਘ ਜੀ ਧੌਲੀ ਧਾਰ ਦੇ ਦਰਸ਼ਨ ਕਰੋ ਜੀ, ਆਪਣੇ ਮਨ ਦੀਆਂ ਮਨੋਕਾਮਨਾ ਪੂਰੀਆਂ ਕਰੋ। ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ ਬਾਬਾ ਜੀ ਦਾ। ਬਾਬਾ ਜੀ ਸੁੱਖ ਸ਼ਾਂਤੀ ਬਖਸ਼ਣ ਸਾਰਿਆਂ ਨੂੰ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀਆਂ ਕਲਾਂ ਰੱਖਣ। ਵਾਹਿਗੁਰੂ ਮਿਹਰ ਕਰੇ, ਦਾਤਾ ਮਿਹਰ ਕਰੇ। ਧੰਨ ਧੰਨ ਬਾਬਾ ਵਡਭਾਗ ਸਿੰਘ ਜੀ, ਧੰਨ ਧੰਨ ਵੀਰ ਨਾਹਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।